ਬਿਮਾਰੀ ਹੈ, ਕਿਸੇ ਵੀ ਪ੍ਰਕਾਰ ਦੀ ਬਿਮਾਰੀ ਹੈ, ਹਰ ਇੱਕ ਪ੍ਰਕਾਰ ਦੀ ਬਿਮਾਰੀ ਦੇ ਵਿੱਚ ਇੱਕ ਸੰਜੀਵਨੀ ਬੂਟੀ ਦਾ ਕੰਮ ਕਰਦਾ। ਇਹਦੇ ਆ ਪੱਤੇ ਆ, ਚਾਹੇ ਇਹਦੇ ਪੱਤੇ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਉਹਨੂੰ ਲੈ ਲਓ, ਚਾਹੇ ਇਹਦੇ ਪੱਤੇ ਖਾਲੀ ਪੇਟ ਇਸ ਤਰ੍ਹਾਂ ਹੀ ਚਬਾ ਸਕਦੇ ਹੋ ਤੁਸੀਂ, ਜਿਵੇਂ ਸਾਹ ਚੱਬੀ ਜਾਂਦਾ, ਇਹਨੂੰ ਚਬਾ ਸਕਦੇ ਹੋ ਜਾਂ ਇਹਦਾ ਪਾਊਡਰ ਬਣਾ ਸਕਦੇ ਹੋ, ਸਬਜ਼ੀ ਦੇ ਵਿੱਚ ਪਾ ਸਕਦੇ ਹੋ। ਐਡਾ ਵੱਡਾ ਗੁਣਕਾਰੀ ਬੂਟਾ ਇਹ, ਤੇ ਮਿਲਦਾ ਵੀ ਆਮ ਹੈ, ਹਰ ਇੱਕ ਘਰ ਦੇ ਵਿੱਚ ਹੋ ਜਾਂਦਾ ਜੇ ਆਪਾਂ ਪੈਦਾ ਕਰਨ ਦੀ ਕੋਸ਼ਿਸ਼ ਕਰੀਏ। ਮੈਂ ਘੱਟੋ ਘੱਟ 3 ਕੁ ਸਾਲ ਪਹਿਲਾਂ ਲਾਇਆ ਸੀ, ਆਹ ਦੇਖੋ ਕਿੱਡਾ ਵੱਡਾ ਪਲਾਂਟ ਬਣ ਗਿਆ। ਇੱਕ ਤਰ੍ਹਾਂ ਦੀ ਸੰਜੀਵਨੀ ਬੂਟੀ ਹੈ, ਇਹਨੂੰ ਕਹਿੰਦੇ ਦੋਸਤੋ ਸੁਹਾਂਜਣਾ ਦਾ ਬੂਟਾ। ਇਹਦੇ ਚਾਰ ਪੱਤੇ ਤੁਸੀਂ ਡੇਲੀ ਚੱਬ ਲਓ ਜਾਂ ਇਹਨੂੰ ਸਬਜ਼ੀ ਦੇ ਵਿੱਚ ਪਾ ਲਓ, ਨਾ ਇਹ ਕੋਲੈਸਟਰੋਲ ਵਧਣ ਦੇਵੇ, ਨਾ ਸ਼ੂਗਰ ਬਣਨ ਦੇਵੇ, ਤੇ ਜਿੰਨੀਆਂ ਵੀ ਹੋਰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਉਹਦੇ ਨਾਲ ਲੜਨ ਦੀ ਆਪਾਂ ਨੂੰ ਸ਼ਮਤਾ ਦਿੰਦਾ। ਐਡਾ ਗੁਣਕਾਰੀ ਪਲਾਂਟਸ ਕੋਈ ਵੀ ਨਹੀਂ ਹੈਗਾ, ਸਭ ਤੋਂ ਗੁਣਕਾਰੀ ਪਲਾਂਟਸ ਹੈ ਇਹ। ਤੇ ਇਹਦੇ ਪੱਤੇ ਚੱਬ ਲਓ, ਚਾਹੇ ਇਹਦਾ ਪਾਊਡਰ ਬਣਾ ਲਓ। ਬਾਕੀ ਇਹਦੇ 'ਤੇ ਇੱਕ ਤਰ੍ਹਾਂ ਜਿਵੇਂ ਆਪਾਂ ਚੌਲਿਆਂ ਦੀਆਂ ਫਲੀਆਂ ਹੁੰਦੀਆਂ, ਜਦੋਂ ਇਹ ਪੱਕ ਜਾਂਦਾ ਫਲੀਆਂ ਲੱਗਦੀਆਂ, ਉਹ ਆਪਾਂ ਪਹਿਲਾਂ ਤੋੜ ਲਈਆਂ, ਉਹ ਫਲੀਆਂ ਨੂੰ ਤੋੜ ਕੇ ਸੁਕਾ ਕੇ ਉਹਦਾ ਪਾਊਡਰ ਬਣਾ ਲਓ, ਤੇ ਹੁੰਦਾ ਵੀ ਆਮ ਹਰ ਇੱਕ ਘਰ ਦੇ ਵਿੱਚ ਹੋ ਜਾਂਦਾ ਹੈ। ਬਹੁਤ ਜ਼ਿਆਦਾ ਗੁਣਕਾਰੀ ਹੈ ਇਹ, ਤੇ ਕੋਸ਼ਿਸ਼ ਕਰਿਆ ਕਰੋ ਵੀ ਹਰ ਘਰ ਦੇ ਵਿੱਚ ਇਹਨੂੰ ਲਾਓ। ਤੇ ਜਿੱਡਾ ਗੁਣਕਾਰੀ ਇਹ ਬੂਟਾ, ਕੋਈ ਬੂਟਾ ਹੀ ਹੈ ਨਹੀਂ ਗੁਣਕਾਰੀ। ਤੇ ਹੋ ਵੀ ਹਰ ਘਰ ਦੇ ਵਿੱਚ ਜਾਂਦਾ। ਇਹਦੇ ਚਾਰ ਪੱਤੇ ਚੱਬ ਲਓ, ਉਹ ਵੀ ਚੰਗੇ ਚੰਗੇ ਆ, ਸਬਜ਼ੀ ਦੇ ਵਿੱਚ ਪਾ ਲਓ, ਉਹ ਵੀ ਚੰਗੇ ਆ। ਇੱਕ ਤਰ੍ਹਾਂ ਦੀ ਸੰਜੀਵਨੀ ਬੂਟੀ ਆ, ਜਮਾਂ ਸੰਜੀਵਨੀ ਬੂਟੀ ਦੇ ਵਾਂਗੂ ਕੰਮ ਕਰਦਾ। ਹਰ ਇੱਕ ਪ੍ਰਕਾਰ ਦੀ ਬਿਮਾਰੀ ਦੇ ਵਿੱਚ ਆਪਾਂ ਨੂੰ ਇੰਨਾ ਮਜ਼ਬੂਤ ਕਰ ਦਿੰਦਾ, ਜਿਹੜਾ ਬੰਦਾ ਖਾਂਦਾ ਉਹਨੂੰ ਬਿਮਾਰੀ ਕੋਈ ਨਹੀਂ ਲੱਗਦੀ। ਜ਼ਰੂਰ ਲਾਇਓ ਦੋਸਤੋ, ਸੁਹਾਂਜਣਾ ਦਾ ਬੂਟਾ ਇਹਦਾ ਨਾਮ ਹੈ। Okay, thank you so much.